ਜਲੰਧਰ ਵਿੱਚ ਅੱਜ ਪੁਲਿਸ ਕਮਿਸ਼ਨਰ ਸਵਪਨ ਸ਼ਰਮਾ ਆਪਣੀ ਟੀਮ ਸਮੇਤ ਇੰਡੀਅਨ ਆਇਲ ਦੇ ਦਫ਼ਤਰ ਪੁੱਜੇ। ਤੁਹਾਨੂੰ ਦੱਸ ਦਈਏ ਕਿ ਇਸ ਦੌਰਾਨ ਉਹਨਾਂ ਨੇ ਇੰਡੀਅਨ ਆਇਲ ਦੀ ਟੀਮ ਨਾਲ ਗੱਲਬਾਤ ਕੀਤੀ ਅਤੇ ਉਹਨਾਂ ਨੇ ਦੱਸਿਆ ਕਿ ਸਭ ਕੁਝ ਆਮ ਵਾਂਗ ਹੋ ਗਿਆ ਹੈ, ਕਿਉਂਕਿ ਕੱਲ੍ਹ ਤੋਂ ਹੀ ਪੁਲਿਸ ਪ੍ਰਸ਼ਾਸਨ, ਜ਼ਿਲ੍ਹਾ ਪ੍ਰਸ਼ਾਸਨ ਅਤੇ ਇੰਡੀਅਨ ਆਇਲ ਦੀ ਟੀਮ ਨੇ ਤਾਲਮੇਲ ਬਣਾਈ ਰੱਖਿਆ ਹੈ। ਅਸੀਂ ਵਿਸ਼ੇਸ਼ ਤੌਰ ਤੇ ਡਰਾਈਵਰ ਦਾ ਧੰਨਵਾਦ ਕਰਨਾ ਚਾਹਾਂਗੇ, ਜਿਨ੍ਹਾਂ ਨੇ ਇਸ ਮਾਮਲੇ ਨੂੰ ਸਮਝਿਆ ਅਤੇ ਕੰਮ ਦੁਬਾਰਾ ਸ਼ੁਰੂ ਕੀਤਾ। ਉਹਨਾਂ ਨੇ ਇਹ ਵੀ ਕਿਹਾ ਕਿ ਲੋਕਾਂ ਨੂੰ ਘਬਰਾਉਣ ਦੀ ਲੋੜ ਨਹੀਂ ਹੈ, ਕਿਉਂਕਿ ਹੁਣ ਸਭ ਕੁਝ ਠੀਕ ਚੱਲ ਰਿਹਾ ਹੈ।
They are of this opinion ਕਿ ਉਹਨਾਂ ਦੀ ਵੀ ਜਿਹੜੀ ਆਸ਼ੰਕਾਏਂ ਹੈ, ਉਹਨਾਂ ਨੂੰ ਦੂਰ ਕਰਨ ਲਈ ਉਪਰਾਲਾ ਕੀਤਾ ਜਾਏ ਸੈਂਟਰਲ ਗਵਰਨਮੈਂਟ ਤੇ ਸਟੇਟ ਗਵਰਨਮੈਂਟ ਵੱਲੋਂ, ਤੇ ਅਸ਼ੋਰੈਂਸ ਉਹ ਮਿਲ ਚੁੱਕੀ ਹੈ ਤੇ ਉਹ ਸਾਡੇ ਨਾਲ ਹੀ।
जैसे सुबह से ही लोग लाइनों में लगे हुए थे, काफ़ी रश टोल पंपों पर दिख रहा था।
ਹਾਂਜੀ, ਉਹ ਜਿਵੇਂ ਜਿਵੇਂ ਇਹ ਨਿਊਜ਼ ਜਾ ਰਹੀ ਹੈ ਨਾ, ਜਿਵੇਂ ਜਿਵੇਂ ਨਿਊਜ਼ ਫਲੈਸ਼ ਹੋ ਰਹੀ ਹੈ ਕਿ ਨਾਰਮਲਸੀ ਹੈ, Everything is normal, ਤੇ ਤੇਲ ਦੀ, ਡੀਜ਼ਲ, ਪੈਟਰੋਲ, ਗੈਸ ਦੀ ਜਿਹੜੀ ਅਵੇਲੇਬਿਲਟੀ ਹੈ, ਉਹ ਨਾਰਮਲ ਹੈ, ਉੱਦਾਂ ਠੀਕ ਹੋ ਰਿਹਾ ਜੀ। ਹੁਣ ਮੈਂ ਸ਼ਹਿਰ ਤੋਂ ਹੀ ਆਇਆ, ਤੁਸੀਂ ਦੇਖੋ, ਨਾਰਮਲ ਚੱਲ ਰਿਹਾ। ਸੈਂਟਰਲ ਗਵਰਨਮੈਂਟ ਨੇ ਵੀ ਤੇ ਸਟੇਟ ਗਵਰਨਮੈਂਟ ਨੇ ਵੀ ਇਹ ਬਿਲਕੁਲ ਕਲੀਅਰ ਕਰਤਾ ਹੈ ਕਿ ਜਿਹੜੇ ਵੀ ਕਾਨੂੰਨ ਜਾਰੀ ਹੋਣਗੇ, ਉਹ ਟਰੱਕ ਯੂਨੀਅਨਸ ਦੇ ਜਿਹੜੇ ਨੁਮਾਇੰਦੇ ਹੈ, ਉਹਨਾਂ ਨਾਲ ਗੱਲਬਾਤ ਕਰਕੇ ਹੀ ਲਾਗੂ ਹੋਣਗੇ। ਹੁਣ ਤੱਕ ਤਾਂ ਇਹ ਸਿਰਫ ਪ੍ਰਪੋਜ਼ਲ ਸੀਗਾ, ਕੋਈ ਕਾਨੂੰਨ ਨਹੀਂ ਬਣਿਆ, ਕੋਈ ਰੂਲ ਵੀ ਨਹੀਂ ਬਣਿਆ। ਬਾਕੀ ਕੱਲ੍ਹ ਦਿਨ ਵੇਲੇ ਥੋੜ੍ਹੀ ਜਿਹੀ ਜਿਹੜੀ ਟ੍ਰੈਫਿਕ ਦੀ ਪ੍ਰੋਬਲਮ ਸੀਗੀ, ਉਹ ਆਈ ਸੀਗੀ ਜਿਹੜੇ ਆਇਲ ਡੰਪਸ ਹੈ।
ਸਰ, ਥੋੜਾ ਕੈਮਰਾ ਪਿੱਛੇ।
ਤੇ ਹੁਣ ਉਹ ਬਿਲਕੁਲ ਠੀਕ ਹੈ। ਕੱਲ੍ਹ ਸ਼ਾਮ 3 ਵਜੇ ਤੋਂ ਲੈ ਕੇ ਹੁਣ ਤੱਕ ਜਿੰਨੇ ਨਾਰਮਲ ਡੇਜ਼ ਤੇ ਟੈਂਕਰਸ ਦਾ ਜਾਂ ਐਲਪੀਜੀ ਦਾ ਇਨਫਲੋ ਆਊਟਫਲੋ ਹੁੰਦਾ ਹੈ, ਉਹ ਬਿਲਕੁਲ ਨਾਰਮਲਸੀ 'ਚ ਆ ਗਿਆ ਜੀ। ਤੇ ਕੰਸਰਨਡ ਆਫੀਸ਼ੀਅਲਸ ਬੈਠੇ ਹੈ ਐਂਡ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਤੇ ਪੁਲਿਸ ਐਡਮਿਨਿਸਟ੍ਰੇਸ਼ਨ ਜਿਹੜੀ ਉਹ ਬਿਲਕੁਲ ਮਿਲ ਕੇ ਕੰਮ ਕਰ ਰਹੀ ਹੈ।
तो जलंधर की अगर हम बात करें तो जलंधर से ਮਾਝਾ, ਦੁਆਬਾ, ਇਹ ਸਾਰੀ ਡਿਸਟ੍ਰਿਕਟਸ ਨੂੰ ਇੱਥੋਂ ਜਾਂਦਾ ਤੇਲ। ਰੋਪੜ, ਸੰਗਰੂਰ ਦਾ ਇੱਕ ਹਿੱਸਾ ਹੈਗਾ, ਮੋਗਾ, ਲੁਧਿਆਣਾ ਕੁਝ ਪਾਰਟ, ਉਹ ਇੱਥੋਂ ਸਪਲਾਈ ਹੁੰਦਾ। ਸੋ ਕੱਲ੍ਹ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੇ ਬਹੁਤ ਜ਼ਿਆਦਾ ਕਲੋਜ਼ਲੀ ਐਫਰਟਸ ਕਰਕੇ, ਜੋ ਸਾਹਿਬ ਨੇ ਦੱਸਿਆ ਹੈਗਾ ਕਿ ਡਰਾਈਵਰਸ ਨਾਲ ਗੱਲਬਾਤ ਕਰਕੇ ਪ੍ਰੋਪਰ ਬਹੁਤ ਹੀ ਪੀਸਫੁਲੀ ਆਪਰੇਸ਼ਨ ਸਾਡੇ 4 ਵਜੇ ਸਟਾਰਟ ਹੋ ਗਏ ਸੀਗੇ। ਔਰ ਕੱਲ੍ਹ ਅਸੀਂ 270 ਟੈਂਕਰਸ, ਆਇਲ ਟੈਂਕਰਸ ਅਸੀਂ ਪੰਪ ਕਰ ਦਿੱਤੇ ਸੀਗੇ। ਤੇ ਜੋ ਪੰਪਸ ਦੇ ਉੱਤੇ ਜੋ ਕੱਲ੍ਹ ਸਵੇਰੇ ਥੋੜ੍ਹਾ ਅਨਰੈਸਟ ਸੀਗਾ, ਉਹ ਕੱਲ੍ਹ ਸ਼ਾਮ ਤੱਕ ਆਉਂਦੇ ਆਉਂਦੇ ਬਿਲਕੁਲ ਨਾਰਮਲ ਹੋ ਗਿਆ। ਔਰ ਅੱਜ ਮੈਂ ਖੁਦ ਫੀਲਡ ਦੇ ਮੈਂ ਇਨਫੈਕਟ ਆਪ ਇੱਕ ਦੇਖ ਕੇ ਆਇਆ, ਸਾਰਾ ਵਿਵਰਨ ਕੀਤਾ ਹੈਗਾ। ਕਿਸੇ ਵੀ ਪੰਪ ਦੇ ਉੱਤੇ ਕੋਈ ਇਸ ਤਰ੍ਹਾਂ ਦੀ ਕੋਈ ਔਡ ਕੋਈ ਭੀੜ ਜਾਂ ਕੋਈ ਉਹ ਨਹੀਂ ਹੈਗੀ, ਚੀਜ਼ਾਂ ਨਾਰਮਲ ਹੋ ਗਈਆਂ।
ਇੱਕ ਚੀਜ਼ ਹੋਰ।
ਕੱਲ੍ਹ ਅਸੀਂ ਐਕਸਟੈਂਡਡ ਆਵਰਸ ਅਸੀਂ ਕੀਤੇ ਸੀਗੇ, ਸਾਹਿਬ ਵੱਲੋਂ ਵੀ ਸੀਗਾ ਤੇ ਸਾਰੀ ਸਾਨੂੰ ਇਨਫੈਕਟ ਪੂਰੀ ਸਪੋਰਟ ਰਹੀ ਹੈ। ਉਹਦੇ ਕਾਰਨ ਹੀ ਅਸੀਂ ਜੋ ਨਾਰਮਲ ਡੇਜ਼ ਅਸੀਂ ਕੰਮ ਕਰਦੇ ਹਾਂ, ਅਸੀਂ ਕੱਲ ਰਾਤੀ 12:30 ਵਜੇ ਤੱਕ ਅਸੀਂ ਪੂਰਾ ਐਕਸਟੈਂਡਡ ਆਵਰਸ ਅਸੀਂ ਕੀਤਾ।
ਇੱਕ ਸਰ, ਤੁਸੀਂ ਆਪਣੇ ਵੱਲੋਂ ਚੀਜ਼ ਕਲੀਅਰ ਕਰੋ ਕਿ ਲੋਕਾਂ 'ਚ ਬੜਾ ਇਹ ਕਿਓਸਕ ਹੈ ਕਿ ਤੇਲ ਪਿੱਛੋਂ ਖਤਮ ਹੋ ਗਿਆ, ਜਦਕਿ ਸਪਲਾਈ ਚੇਨ ਜਿਹੜੀ ਇਫੈਕਟ ਹੋਈ ਹੈ। ਇਹਨੂੰ ਕਲੀਅਰ ਕਰੋ ਕਿ ਪਿੱਛੇ ਬੈਕ ਐਂਡ ਤੇ ਸਟੋਰੇਜ ਕਿਸ ਤਰੀਕੇ ਦੇ ਨਾਲ ਹੁੰਦੀ ਤੇ ਖਾਸ ਕਰਕੇ ਇੱਕ ਪੈਟਰੋਲ ਪੰਪ ਤੇ ਕਿੰਨਾ ਬੈਕਅਪ ਹੁੰਦਾ, ਤਾਂ ਕਿ ਲੋਕ ਪੈਨਿਕ ਨਾ ਕਰਨ, ਕਿਉਂਕਿ ਕੱਲ ਪੈਨਿਕ ਦੀ ਵਜ੍ਹਾ ਨਾਲ
ਤੇਲ ਮੈਂ ਥੋੜ੍ਹਾ
ਕੱਲ੍ਹ panic ਬਹੁਤ ਜ਼ਿਆਦਾ ਲੋਕ
ਇਹਨੂੰ ਥੋੜਾ ਆਪਣੇ ਤੁਸੀਂ ਐਜ਼ ਅ ਅਫੀਸ਼ੀਅਲ
ਪੈਨਿਕ ਜੋ ਸਾਹਿਬ ਨੇ ਦੱਸਿਆ ਨਾ, ਪੈਨਿਕ ਕੀ ਹੁੰਦਾ ਹੈ ਕਿ ਇੱਕ ਦੂਸਰੇ ਨੂੰ ਦੇਖ ਕੇ ਕੁਝ ਰਿਪੋਰਟਸ ਆ ਜਾਂਦੀਆਂ ਹੈਗੀਆਂ, ਉਸ ਤਰ੍ਹਾਂ ਮਿਸ ਇਨਫੋਰਮੇਸ਼ਨ ਹੋ ਜਾਂਦੀ ਹੈ, ਜਦੋਂ ਪੈਨਿਕ ਬਾਇੰਗ ਅਸੀਂ ਇਹਨੂੰ ਬੋਲਦੇ ਹੈਗੇ ਆ। ਸਾਡੇ ਟਰਮੀਨਲ ਦੇ ਵਿੱਚ ਤੇਲ ਦੀ ਜੋ ਸਟੋਰੇਜ ਵੱਲੋਂ ਕੋਈ ਕਮੀ ਨਹੀਂ ਸੀਗੀ।
ਠੀਕ ਹੈ ਜੀ।
ਠੀਕ ਹੈ, ਵੀ ਵਰ ਟੋਟਲੀ ਫਿਲਡ। ਅਸੀਂ ਦੇਣ ਲਈ ਤਿਆਰ ਸੀਗੇ। ਅਸੀਂ ਇਨਫੈਕਟ 2 ਦਿਨਾਂ ਤੋਂ ਦੇਣ ਲਈ ਤਿਆਰ ਸੀਗੇ। ਸਿਰਫ ਦਿੱਕਤ ਜਿਹੜੀ ਹੈਗੀ ਹੈ, ਉਹ ਡਰਾਈਵਰ ਕਮਿਊਨਿਟੀ ਤੋਂ ਹੀ ਆ ਰਹੀ ਸੀਗੀ, ਅਦਰਵਾਈਜ਼ ਸਾਡੇ ਕੋਲ ਤੇਲ ਦੀ ਸਟੋਰੇਜ ਬਿਲਕੁਲ ਪੂਰੀ ਸੀਗੀ। ਕੱਲ ਜਦੋਂ ਥੋੜੀ ਖਬਰਾਂ ਆਉਣੀਆਂ ਸਟਾਰਟ ਹੋ ਗਈਆਂ ਕਿ ਸ਼ਾਰਟ ਹੋ ਰਿਹਾ, ਰਾਦਰ ਤੇਲ ਤੇ ਘੱਟ ਹੋ ਰਿਹਾ ਸੀ। ਇੱਕ ਪੰਪ ਦੇ ਉੱਤੇ ਕੋਈ ਐਵਰੇਜ 3 ਤੋਂ 4 ਦਿਨਾਂ ਦਾ ਸਟਾਕ ਹੁੰਦਾ ਹੈ।
Right sir.
2 ਦਿਨਾਂ ਤੋਂ ਸਟਾਕ ਗਿਆ ਨਹੀਂ ਸੀਗਾ, ਮਾਰਕੀਟ ਸਪਲਾਈ ਗਈ ਨਹੀਂ ਸੀ। ਕੱਲ ਤੀਸਰਾ ਦਿਨ ਸੀਗਾ।
ਠੀਕ ਹੈ।
ਉਹ ਸਾਹਿਬ ਨੂੰ ਜਦੋਂ ਅਸੀਂ ਡੀਸੀ ਸਾਹਿਬ ਨੂੰ, ਸੀਪੀ ਸਾਹਿਬ ਨੂੰ ਰਿਕੁਐਸਟ ਕੀਤੀ ਔਰ ਪੂਰਾ ਚੀਜ਼ਾਂ ਦੀ ਗ੍ਰੈਵਿਟੀ ਨੂੰ ਸਮਝਦੇ ਹੋਏ ਸਾਹਿਬ ਲੋਕਾਂ ਨੇ ਇੰਟਰਵੈਂਸ਼ਨ ਕੀਤੀ, ਡਰਾਈਵਰਸ ਦੇ ਨਾਲ ਗੱਲਬਾਤ ਕੀਤੀ, ਉਹਨਾਂ ਨੂੰ ਐਕਸਪਲੇਨ ਕੀਤਾ ਕਿ ਪਬਲਿਕ ਐਟ ਲਾਰਜ ਇਫੈਕਟ ਹੋ ਰਹੀ ਹੈਗੀ ਹੈ, ਜੋ ਤੁਹਾਡੀ ਮੰਗਾਂ ਹੈਗੀਆਂ ਉਹ ਤੇ ਠੀਕ ਹੈ। ਉਹ ਸਾਹਿਬ ਲੋਕਾਂ ਨੇ ਖੁਦ ਪਰਸਨਲੀ ਐਡਮਿਨਿਸਟ੍ਰੇਸ਼ਨ ਨਾਲ, ਗਵਰਨਮੈਂਟ ਨਾਲ ਟੇਕ ਅਪ ਕੀਤਾ, ਲੇਕਿਨ ਇਹ ਉਹਨਾਂ ਨੂੰ ਬਿਲਕੁਲ ਦਰਖਾਸਤ ਕੀਤੀ ਗਈ ਕਿ ਪਬਲਿਕ ਐਟ ਲਾਰਜ ਇਫੈਕਟ ਨਾ ਹੋਏ। ਕੱਲ ਤੀਸਰਾ ਦਿਨ ਸੀਗਾ। ਸੋ ਕਰਦੇ ਕਰਦੇ ਜੋ ਦੁਪਹਿਰ ਤੱਕ ਟਾਕਸ ਸਫਲ ਰਹੀਆਂ ਔਰ ਮੈਂ thanks ਕਰਨਾ ਚਾਹਾਂਗਾ, ਮੇਰੇ ਨਾਲ ਰਾਜੇਸ਼ ਗੁਪਤਾ ਸਾਹਿਬ ਨੇ, ਸਾਡੇ ਡਿਪੋ ਮੈਨੇਜਰ ਸਾਹਿਬ ਨੇ, ਸੁਨੀਲ ਜੀ ਨੇ, ਏਰੀਆ ਮੈਨੇਜਰ ਨੇ, ਤੇ ਅਸੀਂ ਬਹੁਤ ਜ਼ਿਆਦਾ ਸ਼ੁਕਰੀਆ ਕਰਨਾ ਚਾਹਾਂਗੇ ਡੀਸੀ ਸਾਹਿਬ ਦਾ, ਸੀਪੀ ਸਾਹਿਬ ਦਾ, ਪਰਸਨਲੀ ਜੁਆਇੰਟ ਸੀਪੀ ਸਾਹਿਬ ਹੈਗੇ ਨੇ, ਕਿ ਜੋ ਰਾਦਰ ਡਰਾਈਵਰਸ ਦਾ ਵੀ ਅਸੀਂ thanks ਕਰਨਾ ਚਾਹਾਂਗੇ, ਉਹਨਾਂ ਨੇ ਵੀ ਜਿਹੜਾ ਚੀਜ਼ ਨੂੰ ਸਮਝਿਆ ਉਹਨਾਂ ਨੇ।
ਪਰ ਕੁਝ ਡਰਾਈਵਰ ਹਜੇ ਵੀ ਹੜਤਾਲ ਤੇ ਨੇ।
ਨਹੀਂ, ਉਹ ਇਹਨਾਂ ਦਾ ਕੰਮ।
ਸੀਪੀ ਸਰ, ਇੱਕ ਤੁਹਾਡੇ ਕੋਲ ਇੱਕ ਸਵਾਲ ਹੈ ਕਿ ਇੱਕ ਤੁਹਾਡੇ ਵੱਲੋਂ ਅੱਜ ਫੇਰ ਕਾਲ ਦਿੱਤੀ ਕਿ 11-12 ਵਜੇ ਰਾਮਾ ਮੰਡੀ ਹੋ ਰਿਹਾ, ਹਾਲਾਂਕਿ ਜਿਹੜਾ ਉਹਨਾਂ ਦਾ ਆਲ ਇੰਡੀਆ ਲੈਵਲ ਤੇ ਉਹਨਾਂ ਨੇ ਇਸ ਚੀਜ਼ ਨੂੰ ਸਮਰਥਨ ਨਹੀਂ ਦਿੱਤਾ।
ਉਹ ਹੋ ਗਿਆ। ਸੈਟਲ ਡਾਊਨ ਹੋ ਚੁੱਕਾ ਹੈ।
ਹੁਣ ਕਿਸੇ ਵੀ ਤਰੀਕੇ ਦਾ ਸ਼ਹਿਰ ਦੇ ਵਿੱਚ ਤੁਸੀਂ ਕਲੀਅਰ ਕਰ ਦਿਓ।
ਨਹੀਂ ਹੁੰਦਾ ਜੀ, ਕੁਛ ਨਹੀਂ। Everything is settled down.
Everything settled, ਕੋਈ 11-12 ਵਜੇ ਕੋਈ ਧਰਨਾ ਨਹੀਂ ਹੈ।
ਜੀ, ਕੁਛ।
SMZ news ਦੇ ਲਈ ਜਲੰਧਰ ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।